ਕੁਆ ਕਰਾ ਦੇ ਹੁਣ ਕਿੱਧਰ ਆਪਾਂ ਨਹੀਂ ਨਹੀਂ ਮੇਰੀ ਗੱਲ ਸੁਣੋ ਧਿਆਨ ਨਾਲ ਬਾਈ ਮੇਰੀ ਭਾਨੇ ਨਾਲ ਗੱਲ ਹੋ ਗਈ ਭਾਨਾ ਥੱppi 'ਚ ਬੈਠਾ ਮੈਂ ਹੁਣ ਗੱਲ ਤੁਹਾਡੇ ਨਾਲ ਕਰਾ ਲਵਾਂ 스피ਕਰ ਤੇ ਲਾ ਦੇ ਇੱਕ ਮਿੰਟ ਖੜ੍ਹ ਜਾਓ ਆਪਾਂ ਸਾਰੇ ਇੱਕ ਮਿੰਟ ਇਹ ਥੱppi ਹੋ ਜਿਆਰਾਂ ਦੇਖ ਲਓ ਮੈਂ ਉਹਨੇ ਨੂੰ ਬੋਲ ਲਾਣਾ ਖੜਾ ਹਰਿਆ ਭਾਈ ਬੋਲੋ ਆਪ ਕੋਈ ਹੋਰ ਇੱਕ ਵਾਰੀ ਖੜ ਜਾ ਛੋਟੇ ਵੀਰ ਫੋਨ ਚੁੱਲੇ ਕਰ ਲੈ ਪਲੀਜ਼ ਹੈ ਉੱਤੇ ਜਾਂਦਾ ਜਾਂਦਾ ਹੈ ਨਾ ਕਿ ਫੋਨ ਆ ਜਾਂਦੇ ਨਹੀਂ ਰਾਜਾ ਵੱਡੇ ਇੱਕ ਮਿੰਟ ਹਰਿਆ ਹਲੋ ਜਾਂਦੇ ਨਹੀਂ ਜਾਂਦੇ ਹਲੋ ਹਲੋ ਭਾਨੇ ਮੈਂ ਨਾ ਫੋਨ ਸਪੀਕਰ ਤੇ ਲਾ ਆਇਆ ਸੰਗਤ ਸੁਣਨਾ ਚਾਹੁੰਦੀ ਆ ਕਿ ਰਾਜਾ ਉਹਨਾ ਮੋੜ ਕੇ ਲੈ ਦੱਸੀ ਕਿੱਥੇ ਜਾ ਗਿਆ ਹਾਂ ਮੈਂ ਰਾਜ ਤੂਰੀ ਨਿਕਲਿਆ ਆਪਣਾ ਤੂਰੀ ਤੂਰੀ ਪਹੁੰਚ ਕੇ ਤੂਰੀ ਬਰੇ ਅੱਜ ਤਾਂ ਇੱਕ ਦਲ ਤੇ ਮੋਰ ਲਾਦੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜਵਾਨਵੰਦੀ ਪੁਹਤ ਕਰਨੀ ਚਾਹੁੰਦਾ ਡਰਾ ਕੇ ਤੁਮਗਾ ਕੇ ਕਟਾ ਕੇ ਵੀਡੀਓ ਬਣਾ ਕੇ ਨੰਗੇ ਕਰਾ ਕੇ ਸੀਸ ਤੋਂ ਛੱਦਰ ਕਰਾ ਕੇ ਜਵਾਨਵੰਦੀ ਕਰਨੀ ਚਾਹੁੰਦਾ ਸੀ ਉਹਦੇ ਮੋਰ ਆ ਪੰਜਾਬ ਦੇ ਲੋਕਾਂ ਨੇ ਵੀ ਭੁਲੰਦ ਭੁੱਲ ਜਾ ਇਹ ਮੁੱਕਾ ਮਾਰਦੇ ਕੋਤੇ ਵੀ ਜਵਾਨਵੰਦੀ ਕਰਦਾ ਪਰ ਮੈਂ ਮਰੀ ਆਪਣੀ ਦਾ ਲੋ ਧੰਨਵਾਦ ਆ ਤੁਹਾਡਾ ਪੰਜਾਬ ਦੇ ਲੋਕਾਂ ਦਾ ਕਿ ਜਿਨ੍ਹਾਂ ਨੇ ਬਹੁਤ ਝੱਲਿਆ ਵੀ ਖਾਣੇ ਦੀ ਵੀ ਬੰਦ ਕੀਤਾ ਗਿਆ ਡਰਾਵੇ ਵੀ ਦਿੱਤੇ ਗਏ ਗੰਗਾਾਂ ਦੀ ਮਾਰੀਆਂ ਗਈਆਂ ਲੈ ਜੀ ਕੈਡਮੀ ਲਾਏ ਪਰ ਤੁਸੀਂ ਪੰਜਾਬ ਦੇ ਲੋਕਾਂ ਦਿਖਾਦੇ ਅੰਤਰਿਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ ਜਦੋਂ ਇੱਕ ਵਾਰੀ ਮਿਸਕ ਕਰਦੇ ਤੁਰਪੇਂਦੇ ਆ ਪੰਜਾਬ ਦੇ ਲੋਕ ਫਿਰ ਨੂੰ ਲੋਕਾਂ ਨੂੰ ਰੋਕ ਨਹੀਂ ਸਕਦੇ ਤਾਰੇ ਆਪਾਂ ਜਾਣਾ ਨਹੀਂ ਬਾਈ ਬਣ ਕੇ ਹਾਂ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਤੁਸੀਂ ਇਸ ਵੀ ਇਸ ਗੱਲ ਜਸ ਮਿੰਟ ਤੇ ਆਪਾਂ ਗੱਲਾਂ ਬਾਤਾਂ ਕਰਦੇ ਆ ਇਹਦੇ ਉਹ ਆ ਹੀ ਜਾਣਾ ਉਹਨੇ ਕੋਈ ਗੱਲ ਨਹੀਂ ਤੁਹਾਨੂੰ ਬੇਨਤੀ ਆ ਕਿ ਤੁਸੀਂ ਵੈਸੇ ਉਹ ਮੇਰੀ ਗੱਲ ਜਿਹੜੀ ਉਹੀ ਹਮਲੇ ਦੇ ਨਾਲ ਛਾਤਰ ਦੇ ਨਾਲ ਭੰਨੇ ਇੰਨਾ ਗਿਆ ਕਿਉਂਕਿ ਨਾ ਇਹ ਬੰਦੇ 22 ਫੜਨਾ ਦਿਖੜਿਆ ਪਿਆ ਹੋਵੇ ਸਾਨੂੰ ਪਤਾ ਹੀ ਹੈ ਜੇਲਾਂ ਦੇ ਵਿੱਚ ਵੀ ਇਹ ਕੀ ਕੁਝ ਬੰਦਿਆਂ ਨੂੰ ਦੇ ਜੰਦੇ ਆ ਇਹੋ ਜਿਹੇ ਮਾਹੌਲ ਵੀ ਹੁੰਦੇ ਨੇ ਪਰ ਕੋਈ ਗੱਲ ਨਹੀਂ ਉਹ ਇਧਰੋਂ ਥੋੜੀ ਟੱਪਿਆ ਆ ਤਾਂ ਇਧਰੋਂ ਆਊਗਾ ਬਾਈ ਤੇ ਆਪਾਂ ਸਾਰੇ ਸਵਾਗਤ ਕਰਕੇ ਇਹ ਮੈਂ ਫੇਰ ਵਾਰ-ਵਾਰ ਕਹਿਣਾ ਹੈ ਕਿ ਜਿੱਤ ਤੁਹਾਡੀ ਆ ਇਹ ਜਿੱਤ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਆ ਕਿ ਤੁਸੀਂ ਅੱਜ ਜੇ ਅੱਜ ਭਾਨੇ ਨੂੰ ਗੱਡ ਕੇ ਦੇ ਆਏ ਹੋ ਭਾਨਾ ਹਮੇਸ਼ਾ ਤੁਹਾਡੀ ਆਵਾਜ਼ ਮੈਂ ਉਮੀਦ ਕਰਦਾ ਭਾਨਾ ਛੋੜਿਆ ਭਰਾ ਕਿ ਉਹ ਭਾਨਾ ਬਿਨਾਂ ਦਬੇ ਬਿਨਾਂ ਝੁਕੇ ਤੁਹਾਡੀ ਆਵਾਜ਼ ਬਰੰਦ ਕਰਦਾ ਰਹੂਗਾ ਕੋਈ ਕਦੇ ਨਾ ਦਬਲਾ ਸੀ ਨਾ ਕਦੇ ਦਬੂਗਾ ਸੋ ਮੈਂ ਬੱਬੂ ਤੋਂ 2 ਮਿੰਟ ਬੋਲਣਾ ਚਾਹੁੰਦਾ ਮੇਰੇ ਆਲੋ ਧੰਨਵਾਦ